ਸਤਿ ਸ਼੍ਰੀ ਅਕਾਲ ਜੀ। ਰਾਜੀ ਨੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਉਹਦਾ ਹਾਲ ਪੁੱਛਿਆ। ਹੈਲੋ ਮੰਮੀ, ਕੀ ਹਾਲ ਆ? ਸਿਹਤ ਠੀਕ ਆ ਤੇਰੀ? ਵੀਰ ਜੀ ਤੇ ਭਾਬੀ ਜੀ ਤੇ ਬੱਚੇ ਸਾਰੇ ਠੀਕ ਆ? ਵੀਰ ਜੀ ਤਾਂ ਮੈਨੂੰ ਭੁੱਲ ਹੀ ਗਏ, ਕਦੇ ਵੀ ਫੋਨ ਨਹੀਂ ਕਰਦੇ ਤੇ ਮੇਰੇ ਫੋਨ ਕਰਨ ਤੇ ਵੀ ਉਹ ਬਿਜ਼ੀ ਰਹਿੰਦੇ ਆ। ਰਾਜੀ ਨੇ ਫੋਨ ਕਰਕੇ ਆਪਣੀ ਮੰਮੀ ਨੂੰ ਪੁੱਛਿਆ। ਹਾਂ ਪੁੱਤ, ਮੈਂ ਠੀਕ ਆ, ਬਾਕੀ ਸਾਰੇ ਵੀ ਠੀਕ ਨੇ। ਗੁਰਦੀਪ ਅੱਜ ਕੱਲ ਬਹੁਤ ਬਿਜ਼ੀ ਰਹਿੰਦਾ, ਬਸ ਤੇਰੀ ਯਾਦ ਆਉਂਦੀ ਰਹਿੰਦੀ ਆ, ਤੈਨੂੰ ਮਿਲਣ ਨੂੰ ਦਿਲ ਕਰਦਾ। ਪਤਾ ਨਹੀਂ ਕਿੰਨੀ ਕੁ ਜ਼ਿੰਦਗੀ ਰਹਿ ਗਈ, ਅੱਖਾਂ ਬੰਦ ਹੋਣ ਤੋਂ ਪਹਿਲਾਂ ਮਿਲ ਜਾ ਧੀਏ। ਕਿਹੋ ਜਿਹੀਆਂ ਗੱਲਾਂ ਕਰਦੀ ਆ ਮੰਮੀ? ਜੇ ਤੈਨੂੰ ਕੁਝ ਹੋ ਗਿਆ ਤਾਂ ਮੇਰਾ ਕੀ ਬਣੂ? ਤੂੰ ਕਦੇ ਸੋਚਿਆ ਕਿ ਜੇ ਤੈਨੂੰ ਕੁਝ ਹੋ ਗਿਆ ਤਾਂ ਮੈਂ ਆਪਣੇ ਦਿਲ ਦੀਆਂ ਗੱਲਾਂ ਕਿਹਦੇ ਨਾਲ ਕਰਿਆ ਕਰਾਂਗੀ? ਮੰਮੀ, ਇੱਕ ਤੂੰ ਹੀ ਤਾਂ ਹੈ ਜਿਹਦੇ ਨਾਲ ਮੈਂ ਬਿਨਾਂ ਡਰ ਸਾਰੀਆਂ ਗੱਲਾਂ ਕਰ ਲੈਂਦੀ ਆ। ਫੋਨ ਤੇ ਗੱਲ ਕਰਦੀ ਕਰਦੀ ਰਾਜੀ ਦਾ ਗਲ ਭਰ ਆਇਆ। ਓਹੋ, ਤੂੰ ਤਾਂ ਰੋਣ ਹੀ ਲੱਗ ਪਈ। ਮੈਂ ਬਿਨਾਂ ਮਿਲੇ ਤੈਨੂੰ ਕਿਤੇ ਨਹੀਂ ਮਰਨ ਵਾਲੀ, ਤੂੰ ਮੇਰੀ ਟੈਨਸ਼ਨ ਨਾ ਲੈ। ਇਹ ਦੱਸ, ਮੇਰੀ ਦੋਹਤੀ ਤੇ ਦੋਹਤਾ ਕਿਵੇਂ ਆ? ਠੀਕ ਹੈ ਮੰਮੀ, ਜੋਤੀ ਤਾਂ ਕਹਿੰਦੀ ਆ ਕਿ ਇੱਕ ਵਾਰ ਅਸੀਂ ਛੁੱਟੀਆਂ ਵਿੱਚ ਨਾਨਕੇ ਜ਼ਰੂਰ ਜਾਣਾ। ਪੁੱਤ, ਮੇਰਾ ਵੀ ਬੜਾ ਜੀ ਕਰਦਾ ਤੈਨੂੰ ਮਿਲਣ ਨੂੰ, ਸਾਲ ਹੋ ਗਿਆ ਤੁਹਾਨੂੰ ਮਿਲਿਆਂ ਨੂੰ। ਮੰਮੀ, ਤੂੰ ਤਾਂ ਜਾਣਦੀ ਹੀ ਆ ਮੇਰੀ ਸੱਸ ਨੂੰ ਜਦੋਂ ਦਾ ਪੈਰਾਲਾਈਜ਼ ਅਟੈਕ ਆਇਆ ਉਸ ਤੋਂ ਉੱਠਿਆ ਬੈਠਿਆ ਨਹੀਂ ਜਾਂਦਾ, ਤੇ ਵੈਸੇ ਵੀ ਆਪਣਾ ਪਿੰਡ ਬਹੁਤ ਦੂਰ ਆ, ਮੈਂ ਇੱਕ ਦਿਨ ਵਿੱਚ ਮਿਲ ਕੇ ਵਾਪਸ ਵੀ ਨਹੀਂ ਜਾ ਸਕਦੀ ਤੇ ਤੇਰੇ ਤੋਂ ਵੀ ਨਹੀਂ ਆਇਆ ਜਾਂਦਾ, ਮੈਂ ਕੀ ਕਰਾਂ? ਚੱਲ ਮੰਮੀ ਛੱਡ, ਤੂੰ ਜੇ ਭਾਬੀ ਜਾਂ ਵੀਰਾ ਕੋਲ ਆ ਤਾਂ ਗੱਲ ਕਰਾ ਦੇ, ਬਹੁਤ ਦਿਨ ਹੋ ਗਏ ਉਹਨਾਂ ਨਾਲ ਗੱਲ ਕੀਤਿਆਂ। ਰਾਜੀ, ਤੇਰੀ ਭਾਬੀ ਰਸੋਈ ਵਿੱਚ ਕੰਮ ਕਰ ਰਹੀ ਆ, ਬਾਅਦ ਚ ਗੱਲ ਕਰ ਲਈਂ। ਚੱਲ ਠੀਕ ਆ ਪੁੱਤ, ਤੂੰ ਆਪਦੀ ਸੱਸ ਦਾ ਚੰਗੀ ਤਰ੍ਹਾਂ ਧਿਆਨ ਰੱਖ, ਆਪਣਾ ਤੇ ਬੱਚਿਆਂ ਦਾ ਵੀ ਧਿਆਨ ਰੱਖ। ਠੀਕ ਆ ਮੰਮੀ, ਤੂੰ ਵੀ ਆਪਣਾ ਧਿਆਨ ਰੱਖੀਂ, ਮੈਂ ਫੋਨ ਕੱਟਦੀ ਆਂ। ਫੋਨ ਤੇ ਗੱਲ ਕਰਦੇ ਰਾਜੀ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੰਮੀ ਕੋਈ ਗੱਲ ਲੁਕੋ ਰਹੀ ਆ। ਅੱਜ ਫਿਰ ਮੰਮੀ ਨੇ ਭਾਬੀ ਨਾਲ ਗੱਲ ਕਰਨ ਤੇ ਬਹਾਨਾ ਬਣਾ ਦਿੱਤਾ। ਇਹ ਗੱਲ ਸੋਚਦੇ ਸੋਚਦੇ ਰਾਜੀ ਫੋਨ ਕੱਟਣ ਹੀ ਲੱਗੀ ਸੀ, ਉਹਨੂੰ ਆਪਣੀ ਭਾਬੀ ਦੇ ਉੱਚੀ ਉੱਚੀ ਬੋਲਣ ਦੀ ਆਵਾਜ਼ ਆਈ। ਸ਼ਾਇਦ ਬੇਅੰਤ ਕੌਰ ਆਪਣਾ ਫੋਨ ਕੱਟਣਾ ਭੁੱਲ ਗਈ ਸੀ। ਭਾਬੀ ਕਹਿ ਰਹੀ ਸੀ, ਕਰ ਲਈਆਂ ਧੀ ਨਾਲ ਚੁਗਲੀਆਂ, ਪੈ ਗਈ ਕਲੇਜੇ ਨੂੰ ਠੰਡ ਜਾਂ ਕੁਝ ਹੋਰ ਵੀ ਰਹਿ ਗਿਆ, ਉਹ ਵੀ ਕਰ ਲੈਂਦੀ। ਮੇਰੇ ਆਉਂਦੇ ਹੀ ਫੋਨ ਕਿਉਂ ਰੱਖ ਦਿੱਤਾ? ਤੈਨੂੰ ਲੱਗਿਆ ਕਿ ਕਿਤੇ ਮੈਂ ਸੁਣ ਨਾ ਲਵਾਂ? ਮੈਂ ਸਭ ਜਾਣਦੀ ਹਾਂ, ਇਸ ਤਰ੍ਹਾਂ ਆਪਣੀ ਮਾਂ ਨੂੰ ਉਲਟਾ ਸਿੱਧਾ ਸਿਖਾ ਕੇ ਘਰ ਖਰਾਬ ਕਰਨ ਵਾਲੀਆਂ ਕੁੜੀਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਜਦੋਂ ਵੇਖੋ ਬਿਨਾਂ ਗੱਲੋਂ ਰੋਂਦੀ ਰਹਿੰਦੀ ਆ। ਭਾਬੀ ਦੀਆਂ ਗੱਲਾਂ ਸੁਣ ਕੇ ਰਾਜੀ ਦਾ ਦਿਲ ਕੀਤਾ ਜੇ ਕੋਲ ਹੋਵੇ ਤਾਂ ਇੱਕ ਜ਼ੋਰ ਨਾਲ ਚਪੇੜ ਉਹਦੇ ਮੂੰਹ ਤੇ ਮਾਰੇ ਤੇ ਨਾਲੇ ਇਹ ਪੁੱਛੇ ਕਿ ਉਹ ਆਪਣੀ ਮਾਂ ਨੂੰ ਫੋਨ ਕਿਉਂ ਕਰਦੀ ਆ। ਇਹ ਉਸ ਦੀ ਵਜ੍ਹਾ ਕਰਕੇ ਉਹਦੇ ਭਰਾ ਅੱਡ ਹੋ ਗਏ ਤੇ ਹਮੇਸ਼ਾ ਲਈ ਉਹਦੇ ਦਿਮਾਗ ਵਿੱਚੋਂ ਇਹ ਗੱਲਾਂ ਕੱਢ ਦਿਆਂ।
ਉਸਨੇ ਸੋਚਿਆ ਕਿ ਮੈਂ ਅੱਜ ਰਾਤ ਨੂੰ ਵੀਰ ਜੀ ਨਾਲ ਗੱਲ ਕਰਾਂਗੀ। ਦਰਅਸਲ ਰਾਜੀ ਉਸ ਟਾਈਮ ਛੋਟੀ ਜਿਹੀ ਸੀ ਜਦੋਂ ਉਹਦੇ ਪਾਪਾ ਦੀ ਮੌਤ ਹੋ ਗਈ ਸੀ ਤੇ ਰਾਜੀ ਦੀ ਮੰਮੀ ਨੇ ਹੀ ਦੋਨਾਂ ਭੈਣ ਭਰਾਵਾਂ ਨੂੰ ਕੱਪੜੇ ਸਿਲਾਈ ਕਰਕੇ ਪਾਲਿਆ ਤੇ ਪੜ੍ਹਾਇਆ ਲਿਖਾਇਆ ਸੀ। ਮਾਂ ਪਿਓ ਦੋਨਾਂ ਦਾ ਫਰਜ਼ ਨਿਭਾਇਆ ਸੀ। ਬੇਅੰਤ ਕੌਰ ਨੇ ਬੜੇ ਪਿਆਰ ਨਾਲ ਕਮਲ ਨੂੰ ਆਪਣੀ ਨੂੰਹ ਦੇ ਰੂਪ ਵਿੱਚ ਚੁਣਿਆ ਸੀ, ਪਰ ਸਿੱਧੀ ਸਾਦੀ ਭਲੀ ਮਾਨਸ ਬੇਅੰਤ ਕੌਰ ਨੂੰ ਨੂੰਹ ਬੜੀ ਚੁਸਤ ਚਲਾਕ ਮਿਲੀ। ਉਹ ਘਰ ਦਾ ਕੋਈ ਕੰਮ ਨਾ ਕਰਦੀ, ਰੋਜ਼ ਕੋਈ ਨਾ ਕੋਈ ਬਿਮਾਰੀ ਦਾ ਬਹਾਨਾ ਬਣਾ ਕੇ ਬੈੱਡ ਤੇ ਪਈ ਰਹਿੰਦੀ ਤੇ ਗੁਰਦੀਪ ਨੂੰ ਉਸ ਦੀ ਮਾਂ ਤੇ ਭੈਣ ਦੇ ਖਿਲਾਫ ਭੜਕਾਉਂਦੀ ਰਹਿੰਦੀ। ਘਰ ਦਾ ਸਾਰਾ ਕੰਮ ਦੋਵੇਂ ਮਾਵਾਂ ਧੀਆਂ ਹੀ ਕਰਦੀਆਂ। ਬੇਅੰਤ ਕੌਰ ਇਸ ਕਰਕੇ ਚੁੱਪ ਰਹਿੰਦੀ ਕਿ ਧੀ ਦਾ ਵਿਆਹ ਕਰ ਲਵਾਂ ਤੇ ਘਰ ਦੀ ਸ਼ਾਂਤੀ ਬਣੀ ਰਹੇ। ਕੋਈ ਵੀ ਗੱਲ ਹੁੰਦੀ ਤਾਂ ਉਹ ਰਾਜੀ ਨੂੰ ਹੀ ਸਮਝਾਉਂਦੀ, ਪਰ ਇਸ ਤਰ੍ਹਾਂ ਹੀ ਰਾਜੀ ਦਾ ਵਿਆਹ ਹੋ ਗਿਆ। ਉਹ ਆਪਣੇ ਸਹੁਰੇ ਘਰ ਚਲੀ ਗਈ। ਕਮਲ ਨੂੰ ਆਪਣੀ ਸੱਸ ਦਾ ਰਾਜੀ ਨਾਲ ਗੱਲਾਂ ਕਰਨਾ ਨਹੀਂ ਚੰਗਾ ਲੱਗਦਾ ਸੀ, ਤਾਂ ਉਸ ਦਿਨ ਰਾਤ ਨੂੰ ਦਸ ਵਜੇ ਗੁਰਦੀਪ ਨੇ ਰਾਜੀ ਨੂੰ ਫੋਨ ਕੀਤਾ। ਆਪਣੇ ਭਰਾ ਦਾ ਨੰਬਰ ਵੇਖ ਕੇ ਰਾਜੀ ਨੇ ਫੋਨ ਚੁੱਕ ਲਿਆ। ਬਿਨਾਂ ਹਾਲ ਚਾਲ ਪੁੱਛੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਚੰਗਾ ਹੋਇਆ ਵੀਰ ਜੀ ਤੁਸੀਂ ਫੋਨ ਕਰ ਲਿਆ, ਮੈਂ ਅੱਜ ਤੁਹਾਨੂੰ ਫੋਨ ਕਰਨੀ ਵਾਲੀ ਸੀ। ਸਵੇਰੇ ਹੀ ਮੈਂ ਮੰਮੀ ਨਾਲ ਗੱਲ ਕੀਤੀ ਸੀ ਤੇ ਉਹ ਕਹਿ ਰਹੀ ਸੀ। ਵਿੱਚੋਂ ਹੀ ਰਾਜੀ ਦੀ ਗੱਲ ਕੱਟਦੇ ਹੋਏ ਗੁਰਦੀਪ ਨੇ ਕਿਹਾ,
ਰਾਜੀ, ਮੰਮੀ ਆਪਾਂ ਨੂੰ ਛੱਡ ਕੇ ਚਲੀ ਗਈ। ਕੀ ਕਹਿ ਰਹੇ ਹੋ ਵੀਰ ਜੀ? ਇਹ ਕਿਵੇਂ ਹੋ ਸਕਦਾ? ਸਵੇਰੇ ਤਾਂ ਮੈਂ ਗੱਲ ਕੀਤੀ ਸੀ, ਮੰਮੀ ਬਿਲਕੁਲ ਠੀਕ ਸੀ, ਫਿਰ ਅਚਾਨਕ ਕੀ ਹੋ ਗਿਆ ਮੰਮੀ ਨੂੰ? ਰਾਜੀ ਧਾਹਾਂ ਮਾਰ ਕੇ ਰੋਣ ਲੱਗ ਗਈ। ਉਸਦੇ ਹੱਥ ਵਿੱਚੋਂ ਫੋਨ ਹੇਠਾਂ ਡਿੱਗ ਗਿਆ। ਰਾਜੀ ਦੀ ਆਵਾਜ਼ ਸੁਣ ਕੇ ਉਸਦਾ ਘਰ ਵਾਲਾ ਭੱਜ ਕੇ ਆਇਆ ਤੇ ਰਾਜੀ ਨੂੰ ਸੰਭਾਲਿਆ ਤੇ ਫੋਨ ਹੇਠੋਂ ਚੁੱਕ ਕੇ ਰਾਜੀ ਦੇ ਪਤੀ ਨੇ ਕਿਹਾ ਕਿ ਸ਼ਾਮ ਤੱਕ ਅਸੀਂ ਇੱਥੇ ਪਹੁੰਚ ਜਾਵਾਂਗੇ, ਉਦੋਂ ਤੱਕ ਤੁਸੀਂ ਮੰਮੀ ਦਾ ਸੰਸਕਾਰ ਨਾ ਕਰਿਓ। ਸ਼ਾਮ ਨੂੰ ਪੰਜ ਵਜੇ ਰਾਜੀ ਤੇ ਉਸ ਦਾ ਪਰਿਵਾਰ ਉੱਥੇ ਪਹੁੰਚ ਗਿਆ, ਪਰ ਰਾਜੀ ਦੇ ਆਉਣ ਤੋਂ ਪਹਿਲਾਂ ਹੀ ਗੁਰਦੀਪ ਨੇ ਆਪਣੀ ਮਾਂ ਦਾ ਸੰਸਕਾਰ ਕਰ ਦਿੱਤਾ ਸੀ। ਜਦੋਂ ਘਰ ਆ ਕੇ ਮਾਂ ਦੇ ਸੰਸਕਾਰ ਦਾ ਰਾਜੀ ਨੂੰ ਪਤਾ ਲੱਗਾ ਤਾਂ ਉਹ ਬਹੁਤ ਰੋਈ। ਰੋਂਦੇ ਰੋਂਦੇ ਬਸ ਇੰਨਾ ਹੀ ਕਹਿ ਰਹੀ ਸੀ ਕਿ ਇੰਨੀ ਵੀ ਜਲਦੀ ਕੀ ਸੀ ਵੀਰ ਜੀ, ਘੱਟ ਤੋਂ ਘੱਟ ਮੇਰੀ ਉਡੀਕ ਤਾਂ ਕਰ ਲੈਂਦੇ, ਮੈਂ ਆਖਰੀ ਵਾਰ ਤਾਂ ਆਪਣੀ ਮਾਂ ਨੂੰ ਵੇਖ ਲੈਂਦੀ। ਆਪਣੀ ਮਾਂ ਬਿਨਾਂ ਅੱਜ ਉਹਨੂੰ ਉਹੀ ਘਰ ਬੇਗਾਨਾ ਲੱਗ ਰਿਹਾ ਸੀ। ਉਹ ਇਕੱਲੀ ਹੀ ਰੋ ਰਹੀ ਸੀ, ਪਰ ਉਸ ਦੀ ਭਾਬੀ ਉਹਦੇ ਕੋਲ ਨਾ ਆਈ। ਗੁਰਦੀਪ ਨੇ ਬਸ ਇੰਨਾ ਹੀ ਆਪਣੀ ਭੈਣ ਨੂੰ ਕਿਹਾ ਕਿ ਰੱਬ ਦੇ ਅੱਗੇ ਕਿਸ ਦਾ ਜ਼ੋਰ ਆ, ਸਾਰਿਆਂ ਨੇ ਹੀ ਇੱਕ ਦਿਨ ਜਾਣਾ। ਰਾਜੀ ਸੋਚਾਂ ਵਿੱਚ ਬੈਠੀ ਸੀ ਕਿ ਆਖਰ ਇਹੋ ਜਿਹੀ ਕਿਹੜੀ ਗੱਲ ਹੋ ਗਈ। ਮੰਮੀ ਨੇ ਸਵੇਰੇ ਤਾਂ ਮੇਰੇ ਨਾਲ ਵਧੀਆ ਗੱਲ ਕੀਤੀ ਸੀ ਤੇ ਅਚਾਨਕ ਉਸ ਨੂੰ ਕੀ ਹੋ ਗਿਆ?
ਉਹਦਾ ਦਿਲ ਵਾਰ-ਵਾਰ ਕਰ ਰਿਹਾ ਸੀ ਕਿ ਉਹ ਆਪਣੇ ਭਰਾ ਭਰਜਾਈ ਨੂੰ ਇਹ ਗੱਲ ਪੁੱਛੇ ਕਿ ਉਹਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਮਾਂ ਦਾ ਸੰਸਕਾਰ ਕਿਉਂ ਕਰ ਦਿੱਤਾ? ਆਖਰੀ ਵਾਰ ਵੀ ਮੈਨੂੰ ਮੂੰਹ ਨਾ ਦੇਖਣ ਦਿੱਤਾ, ਕਿਉਂ ਇੰਨੀ ਜਲਦੀ ਉਹਨਾਂ ਨੇ ਸੰਸਕਾਰ ਕਰ ਦਿੱਤਾ? ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਵਾਲੀ ਮੇਰੀ ਮਾਂ ਅਚਾਨਕ ਇੰਨੀ ਕਮਜ਼ੋਰ ਕਿਵੇਂ ਹੋ ਗਈ? ਕਿਤੇ ਨਾ ਕਿਤੇ ਰਾਜੀ ਦਾ ਦਿਲ ਇਸ ਦੀ ਵਜ੍ਹਾ ਵੀ ਚੰਗੀ ਤਰ੍ਹਾਂ ਜਾਣਦਾ ਸੀ। ਉਹ ਜਾਣਦੀ ਸੀ ਕਿ ਉਹਦੀ ਸਵਾਭਿਮਾਨੀ ਮਾਂ ਨੇ ਹਰ ਇੱਕ ਰਿਸ਼ਤਾ ਬੜੀ ਇਮਾਨਦਾਰੀ ਨਾਲ ਨਿਭਾਇਆ। ਜ਼ਿੰਦਗੀ ਦੀਆਂ ਔਖੀਆਂ ਤੋਂ ਔਖੀਆਂ ਪਰੇਸ਼ਾਨੀਆਂ ਨਾਲ ਉਹ ਲੜੀ। ਮੁਸ਼ਕਿਲ ਘੜੀਆਂ ਵੀ ਜ਼ਿੰਦਗੀ ਵਿੱਚ ਬਹੁਤ ਆਈਆਂ ਘਰ, ਪਰ ਉਹ ਇਹਨਾਂ ਮੁਸ਼ਕਲਾਂ ਅੱਗੇ ਕਦੇ ਨਹੀਂ ਹਾਰੀ। ਉਸ ਨੇ ਬਹੁਤ ਮਿਹਨਤ ਕੀਤੀ ਤੇ ਆਪਣੀ ਜ਼ਿੰਦਗੀ ਆਪਣੇ ਬੱਚਿਆਂ ਤੇ ਨਿਛਾਵਰ ਕਰ ਦਿੱਤੀ। ਵੀਰ ਜੀ ਦੇ ਵਿਆਹ ਤੋਂ ਮਗਰੋਂ ਵੀ ਘਰ ਵਿੱਚ ਸ਼ਾਂਤੀ ਬਣੀ ਰਹੇ। ਉਹਨੇ ਉਹਨਾਂ ਦੇ ਕਹੇ ਮੁਤਾਬਕ ਘਰ ਦੇ ਕੰਮ ਵੀ ਕੀਤੇ ਤੇ ਕਿਸੇ ਨੂੰ ਅੱਗੇ ਨਹੀਂ ਬੋਲੀ। ਜਦੋਂ ਤੱਕ ਹੱਥ ਪੈਰ ਚੱਲਦੇ ਸੀ, ਉਹ ਕਿਸੇ ਤੇ ਬੋਝ ਨਹੀਂ ਬਣੀ। ਹੁਣ ਜਦੋਂ ਉਹਦਾ ਸਰੀਰ ਕਮਜ਼ੋਰ ਹੋ ਗਿਆ ਸੀ ਤਾਂ ਉਹਨੂੰ ਸਹਾਰੇ ਦੀ ਲੋੜ ਸੀ। ਦਿਖਾਵੇ ਲਈ ਭਾਬੀ ਨੇ ਉਹਨੂੰ ਆਪਣੇ ਨਾਲ ਤਾਂ ਰੱਖਿਆ ਸੀ, ਪਰ ਉਸ ਉੱਤੇ ਇੰਨੀਆਂ ਬੰਦਸ਼ਾਂ ਲਾ ਦਿੱਤੀਆਂ ਕਿ ਉਹਨੂੰ ਬਿਨਾਂ ਗਲਤੀ ਦੇ ਸਜ਼ਾ ਦੇ ਦਿੱਤੀ। ਇਹੀ ਸੋਚ-ਸੋਚ ਕੇ ਰਾਜੀ ਰੋ ਰਹੀ ਸੀ। ਉਹਨਾਂ ਦੇ ਘਰੇ ਝਾੜੂ ਪੋਚਾ ਲਾਉਣ ਵਾਲੀ ਸ਼ਾਂਤੀ ਰਾਜੀ ਕੋਲ ਆਈ ਤੇ ਕਹਿੰਦੀ, ਬੇਟਾ ਰੋ ਨਾ, ਚੰਗਾ ਹੋਇਆ ਤੇਰੀ ਮਾਂ ਕੈਦ ਵਿੱਚੋਂ ਛੁੱਟ ਗਈ, ਨਹੀਂ ਤਾਂ ਤੇਰੀ ਭਾਬੀ ਤਾਂ ਹਮੇਸ਼ਾ ਉਹਨੂੰ ਇਹੀ ਕਹਿੰਦੀ ਰਹਿੰਦੀ ਕਿ ਇਹ ਨਾ ਪਾ, ਇਹ ਨਾ ਖਾ, ਇੱਧਰ ਨਾ ਜਾ, ਉੱਧਰ ਨਾ ਜਾ। ਇੱਥੋਂ ਤੱਕ ਕਿ ਉਹਨੂੰ ਮੇਰੇ ਨਾਲ ਵੀ ਗੱਲ ਕਰਨ ਦੀ ਇਜਾਜ਼ਤ ਨਹੀਂ ਸੀ। ਬਸ ਉਹ ਆਪਣੇ ਕਮਰੇ ਤੱਕ ਹੀ ਸੀਮਤ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਸ ਨਾਲ ਲੜਦੀ ਰਹਿੰਦੀ। ਉਹਨੂੰ ਹਮੇਸ਼ਾ ਇਹੀ ਜਤਾਉਂਦੀ ਰਹਿੰਦੀ ਕਿ ਤੈਨੂੰ ਘਰੇ ਰੱਖ ਕੇ ਅਸੀਂ ਤੇਰੇ ਤੇ ਬਹੁਤ ਵੱਡਾ ਅਹਿਸਾਨ ਕਰ ਰਹੇ ਹਾਂ, ਨਹੀਂ ਤਾਂ ਹੋਰ ਕੋਈ ਹੁੰਦਾ ਤਾਂ ਤੈਨੂੰ ਕਦੋਂ ਦਾ ਬਿਰਧ ਆਸ਼ਰਮ ਛੱਡ ਆਉਂਦਾ। ਪੁੱਤ, ਜਦੋਂ ਵੀ ਤੇਰਾ ਫੋਨ ਆਉਂਦਾ ਸੀ ਤਾਂ ਲੜਾਈ ਕਰਦੀ ਸੀ, ਕਿੰਨਾ ਕੁਝ ਉਲਟਾ ਪੁਲਟਾ ਬੋਲ ਕੇ ਉਹਨੂੰ ਸੁਣਾਉਂਦੀ ਸੀ। ਉਹਨੂੰ ਤਾਂ ਘਰ ਵਿੱਚ ਬੋਝ ਹੀ ਸਮਝਿਆ ਜਾਂਦਾ ਸੀ। ਇੱਥੋਂ ਤੱਕ ਕਿ ਤੇਰੀ ਭਰਜਾਈ ਤੋਂ ਲੈ ਕੇ ਤੇਰੇ ਭਰਾ ਤੇ ਭਤੀਜੇ ਭਤੀਜੀਆਂ ਤੱਕ ਨੇ ਉਸ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਸੀ। ਰਾਜੀ ਦਾ ਇਹ ਗੱਲਾਂ ਸੁਣ ਕੇ ਕਲੇਜਾ ਪਾਟ ਰਿਹਾ ਸੀ, ਪਰ ਅੱਜ ਉਸਨੇ ਮਨ ਦੀ ਭੜਾਸ ਕੱਢਣ ਦਾ ਸੋਚ ਲਿਆ। ਅੱਜ ਉਹਨੇ ਸੋਚਿਆ ਕਿ ਅੱਜ ਮੈਂ ਸਾਰੇ ਸਵਾਲਾਂ ਦੇ ਜਵਾਬ ਲੈ ਕੇ ਰਹਾਂਗੀ, ਚਾਹੇ ਮਾਂ ਦੇ ਨਾਲ-ਨਾਲ ਉਹਦੇ ਪੇਕੇ ਹੀ ਕਿਉਂ ਨਾ ਖਤਮ ਹੋ ਜਾਣ, ਭਾਵੇਂ ਉਹਨੂੰ ਆਪਣੇ ਭੈਣ ਭਰਾ ਦੇ ਰਿਸ਼ਤੇ ਨੂੰ ਹੀ ਖਤਮ ਕਿਉਂ ਨਾ ਕਰਨਾ ਪਵੇ। ਅੱਖਾਂ ਪੂੰਝ ਕੇ ਸਿੱਧਾ ਆਪਣੇ ਭਰਾ ਭਰਜਾਈ ਦੇ ਕਮਰੇ ਵਿੱਚ ਚਲੀ ਗਈ, ਜਿੱਥੇ ਉਹ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ। ਅਚਾਨਕ ਰਾਜੀ ਨੂੰ ਵੇਖ ਕੇ ਸਾਰੇ ਇੱਕਦਮ ਚੁੱਪ ਹੋ ਗਏ। ਕੀ ਹੋਇਆ ਰਾਜੀ? ਗੁਰਦੀਪ ਨੇ ਕਿਹਾ। ਰਾਜੀ ਕਹਿੰਦੀ ਕਿ ਵੀਰ ਜੀ, ਤੁਸੀਂ ਮੰਮੀ ਨਾਲ ਗੱਲ ਕਿਉਂ ਨਹੀਂ ਕਰਦੇ ਸੀ? ਤੇਰਾ ਕੀ ਮਤਲਬ ਆ? ਵੀਰ ਜੀ, ਮਤਲਬ ਸਵਾਲ ਦੇ ਬਦਲੇ ਅੱਜ ਮੈਂ ਸਵਾਲ ਨਹੀਂ, ਜਵਾਬ ਜਾਣਨਾ ਚਾਹੁੰਦੀ ਹਾਂ। ਤਾਂ ਗੁਰਦੀਪ ਨੇ ਮੁਸਕਰਾਉਂਦੇ ਹੋਏ ਕਿਹਾ, ਨਹੀਂ ਰਾਜੀ, ਇਹੋ ਜਿਹੀ ਕੋਈ ਗੱਲ ਨਹੀਂ, ਬਸ ਮਹੀਨਾ ਕੁ ਹੋ ਗਿਆ ਸੀ, ਮੰਮੀ ਕੋਈ ਵੀ ਗੱਲ ਸਮਝਣਾ ਨਹੀਂ ਚਾਹੁੰਦੀ ਸੀ। ਸਾਡੇ ਬੋਲਣ ਨਾਲ ਉਸ ਨੂੰ ਜ਼ਿਆਦਾ ਬੁਰਾ ਲੱਗਦਾ ਸੀ। ਮੈਂ ਸੋਚਿਆ ਨਾ ਕੋਈ ਗੱਲ ਹੋਵੇਗੀ ਤੇ ਨਾ ਹੀ ਉਹਨੂੰ ਬੁਰਾ ਲੱਗੇਗਾ, ਇਸ ਲਈ ਗੱਲ ਕਰਨੀ ਬੰਦ ਕੀਤੀ ਸੀ। ਇੰਨਾ ਸੁਣ ਕੇ ਰਾਜੀ ਦਾ ਗੁੱਸਾ ਸਤਵੇਂ ਅਸਮਾਨ ਤੇ ਚੜ੍ਹ ਗਿਆ। ਉਹਦਾ ਦਿਲ ਤਾਂ ਕਰ ਰਿਹਾ ਸੀ ਕਿ ਇੱਕ ਜ਼ੋਰ ਨਾਲ ਥੱਪੜ ਆਪਣੇ ਭਰਾ ਦੇ ਮੂੰਹ ਤੇ ਮਾਰੇ, ਪਰ ਉਹਨੇ ਆਪਣੇ ਆਪ ਤੇ ਕੰਟਰੋਲ ਕੀਤਾ ਤੇ ਕਿਹਾ ਕਿ ਅੱਛਾ, ਇਸ ਤਰ੍ਹਾਂ ਤਾਂ ਫਿਰ ਤੈਨੂੰ ਤੇ ਭਾਬੀ ਨੂੰ ਵੀ ਆਪਸ ਵਿੱਚ ਗੱਲ ਕਰਨੀ ਬੰਦ ਕਰਨੀ ਪਵੇਗੀ। ਇੱਥੋਂ ਤੱਕ ਕਿ ਬੱਚਿਆਂ ਦੀ ਗੱਲ ਵੀ ਬੁਰੀ ਲੱਗ ਜਾਂਦੀ ਆ, ਤਾਂ ਤੁਸੀਂ ਇੱਕ ਦੂਜੇ ਨਾਲ ਗੱਲ ਕਰਨੀ ਬੰਦ ਕਰ ਦਿਓਗੇ, ਜਾਂ ਫਿਰ ਇਹ ਨਿਯਮ ਸਿਰਫ ਮੇਰੀ ਮਾਂ ਲਈ ਬਣਾਇਆ ਸੀ? ਕਿਉਂ, ਮੈਂ ਸਹੀ ਕਹਿ ਰਹੀ ਹਾਂ ਨਾ? ਤੈਨੂੰ ਤੇ ਭਾਬੀ ਨੂੰ ਵੀ ਗੱਲ ਕਰਨੀ ਬੰਦ ਕਰਨੀ ਪਵੇਗੀ, ਕਿਉਂਕਿ ਤੁਹਾਡੀ ਵੀ ਤਾਂ ਆਪਸ ਵਿੱਚ ਬਹਿਸ ਹੋ ਜਾਂਦੀ ਸੀ। ਵੀਰ ਜੀ, ਛੋਟਾ ਮੂੰਹ ਤੇ ਵੱਡੀ ਗੱਲ, ਅੱਜ ਤੱਕ ਮੈਂ ਤੁਹਾਡੇ ਨਾਲ ਰਿਸ਼ਤੇ ਦਾ ਲਿਹਾਜ਼ ਕਰਦੀ ਆ ਰਹੀ ਸੀ, ਪਰ ਹੁਣ ਮੈਂ ਕਿਸੇ ਦਾ ਲਿਹਾਜ਼ ਨਹੀਂ ਕਰਾਂਗੀ। ਇੱਕ ਘਰ ਵਿੱਚ ਰਹਿ ਕੇ ਕਿਸੇ ਨਾਲ ਗੱਲ ਨਾ ਕਰਨਾ, ਮੇਰੀ ਮਾਂ ਲਈ ਇਹ ਸਜ਼ਾ ਕਿੰਨੀ ਵੱਡੀ ਰਹੀ ਹੋਵੇਗੀ। ਮੇਰੀ ਮਾਂ ਲਈ ਇਹ ਚੁੱਪ ਬੜਾ ਦੁੱਖ ਸੀ, ਜਿਸ ਕਰਕੇ ਉਹਨੇ ਸਾਰੀਆਂ ਗੱਲਾਂ ਅੰਦਰੋਂ ਅੰਦਰੀ ਦਬਾਈ ਰੱਖੀਆਂ ਤੇ ਉਸ ਦਾ ਦਿਲ ਧੜਕਣਾ ਬੰਦ ਹੋ ਗਿਆ ਤੇ ਉਹਨੂੰ ਹਾਰਟ ਅਟੈਕ ਆ ਗਿਆ। ਫਿਰ ਕਮਲ ਬੋਲੀ ਤੇ ਕਹਿੰਦੀ, ਦੇਖ ਰਾਜੀ, ਅਸੀਂ ਚੁੱਪ ਕਰਕੇ ਤੇਰੀਆਂ ਸਾਰੀਆਂ ਗੱਲਾਂ ਸੁਣਿਆ ਆ, ਇਸ ਦਾ ਮਤਲਬ ਇਹ ਵੀ ਨਹੀਂ ਕਿ ਤੂੰ ਕੁਝ ਵੀ ਬੋਲੀ ਜਾਵੇਂ। ਇਹ ਸਾਰਾ ਕੁਝ ਤੇਰੇ ਕਰਕੇ ਹੀ ਹੋਇਆ ਆ। ਤੂੰ ਹੀ ਸਾਰਾ ਦਿਨ ਉਹਦੇ ਕੋਲ ਆਪਣੇ ਸਹੁਰਿਆਂ ਦਾ ਦੁੱਖ ਰੋਂਦੀ ਰਹਿੰਦੀ ਸੀ, ਸਾਡੇ ਖਿਲਾਫ ਮੰਮੀ ਨੂੰ ਭੜਕਾਉਂਦੀ ਰਹਿੰਦੀ ਸੀ, ਜਿਸ ਕਰਕੇ ਉਹਨੂੰ ਸਾਡੀ ਹਰ ਸਹੀ ਗੱਲ ਵੀ ਗਲਤ ਲੱਗਦੀ ਸੀ। ਰਾਜੀ ਆਪਣੀ ਭਾਬੀ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਪਰ ਵੱਡੀ ਹੋਣ ਕਰਕੇ ਉਸ ਦਾ ਲਿਹਾਜ਼ ਕਰਦੀ ਸੀ। ਰਾਜੀ ਕਹਿੰਦੀ, ਭਾਬੀ, ਇਹ ਗੱਲ ਤਾਂ ਮੈਂ ਜਾਣਦੀ ਸੀ ਕਿ ਤੇਰੀ ਸੋਚ ਕਿੰਨੀ ਘਟੀਆ ਆ। ਤੂੰ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਕਿਸੇ ਨੂੰ ਵੀ ਗਲਤ ਸਾਬਤ ਕਰ ਸਕਦੀ ਆ, ਪਰ ਤੇਰੀ ਇੰਨੀ ਗੰਦੀ ਸੋਚ ਹੋ ਜਾਵੇਗੀ, ਇਹ ਮੈਨੂੰ ਅੱਜ ਪਤਾ ਲੱਗਾ। ਮੈਨੂੰ ਮੰਮੀ ਤੋਂ ਆਜ਼ਾਦ ਹੋਣਾ ਚਾਹੀਦਾ ਸੀ, ਤੇਰੀ ਮਨੋਕਾਮਨਾ ਪੂਰੀ ਹੋ ਗਈ। ਅੱਜ ਮੇਰੀ ਮਾਂ ਚਲੀ ਗਈ, ਮੇਰੀ ਮਾਂ ਨੂੰ ਕਿੰਨੀ ਤਕਲੀਫ ਦਿੱਤੀ ਤੁਸੀਂ ਅੱਜ। ਰਾਜੀ ਦਾ ਮਨ ਸਾਰਿਆਂ ਤੋਂ ਖੱਟਾ ਹੋ ਗਿਆ ਸੀ ਤੇ ਉਹਨੇ ਬਸ ਇੰਨਾ ਹੀ ਕਿਹਾ ਕਿ ਮੇਰੀ ਮਾਂ ਨੇ ਸਾਰੀ ਜ਼ਿੰਦਗੀ ਦੁੱਖਾਂ ਤਕਲੀਫਾਂ ਵਿੱਚ ਕੱਟੀ ਤੇ ਕਦੇ ਹੌਸਲਾ ਨਹੀਂ ਹਾਰਿਆ ਸੀ ਤੇ ਉਸ ਟਾਈਮ ਨੂੰ ਉਹਨੇ ਹੱਸ ਕੇ ਲੰਘਾਇਆ, ਪਰ ਅੱਜ ਜਦੋਂ ਉਸ ਦੇ ਸੁੱਖ ਲੈਣ ਦੇ ਦਿਨ ਆਏ ਸੀ ਤਾਂ ਤੁਸੀਂ ਉਹਨੂੰ ਬਹੁਤ ਦੁੱਖ ਦਿੱਤੇ। ਫਿਰ ਗੁੱਸੇ ਨਾਲ ਰਾਜੀ ਨੇ ਕਿਹਾ ਕਿ ਮੈਂ ਅੱਜ ਇਸ ਘਰ ਤੋਂ ਜਾ ਰਹੀ ਹਾਂ, ਇਸ ਤੋਂ ਬਾਅਦ ਮੇਰਾ ਤੁਹਾਡੇ ਨਾਲ ਰਿਸ਼ਤਾ ਖਤਮ। ਪਰ ਆਖਰੀ ਗੱਲ ਇਹ ਵੀ ਆ ਭਾਬੀ ਕਿ ਮੇਰੇ ਨਾਲ ਮੰਮੀ ਦੀ ਫੋਨ ਤੇ ਗੱਲ ਕਰਨ ਤੋਂ ਤੈਨੂੰ ਇੰਨੀ ਤਕਲੀਫ ਹੁੰਦੀ ਸੀ ਤਾਂ ਤੂੰ ਆਪਣੀ ਮਾਂ ਨਾਲ ਸਾਰਾ ਦਿਨ ਕਿਉਂ ਫੋਨ ਤੇ ਗੱਲ ਕਰਦੀ ਰਹਿੰਦੀ ਆ?
ਤੂੰ ਵੀ ਆਪਣੀ ਮਾਂ ਨਾਲ ਗੱਲ ਕਰਨਾ ਛੱਡ ਦੇ। ਕਿਤੇ ਇਹ ਨਾ ਹੋਵੇ ਕਿ ਸਹੁਰਿਆਂ ਦੀ ਤਰ੍ਹਾਂ ਤੂੰ ਆਪਣੇ ਪੇਕਿਆਂ ਤੋਂ ਵੀ ਦੋਵੇਂ ਭਰਾਵਾਂ ਦਾ ਰਿਸ਼ਤਾ ਖਤਮ ਕਰ ਬੈਠੇ। ਤੇ ਹਾਂ, ਅੱਜ ਤੁਸੀਂ ਦੋਨੋਂ ਮੇਰੀ ਇੱਕ ਗੱਲ ਯਾਦ ਰੱਖਣਾ, ਮੇਰੀ ਮਾਂ ਨੂੰ ਤੁਸੀਂ ਦੋਨਾਂ ਨੇ ਮਿਲ ਕੇ ਜਿੰਨੀ ਤਕਲੀਫ ਦਿੱਤੀ ਆ, ਤੁਹਾਨੂੰ ਦੋਨਾਂ ਨੂੰ ਵੀ ਓਨੀ ਤਕਲੀਫ ਝੱਲਣੀ ਪਊਗੀ, ਕਿਉਂਕਿ ਤੁਹਾਡੇ ਵੀ ਅੱਗੇ ਇੱਕ ਪੁੱਤ ਤੇ ਇੱਕ ਧੀ ਆ। ਇਸ ਲਈ ਅੱਜ ਤੋਂ ਬਾਅਦ ਤੁਸੀਂ ਆਪਣੇ ਬਾਰੇ ਸੋਚਣਾ ਸ਼ੁਰੂ ਕਰ ਦਿਓ। ਕੱਲ ਨੂੰ ਜਦੋਂ ਤੁਹਾਡੀ ਨੂੰਹ ਤੁਹਾਡੀ ਧੀ ਨਾਲ ਗੱਲ ਨਾ ਕਰਨ ਦੇਵੇਗੀ ਤਾਂ ਤੁਹਾਡੀ ਮੇਰੀ ਮਾਂ ਦੀ ਤਕਲੀਫ ਦਾ ਅਹਿਸਾਸ ਉਦੋਂ ਤੁਹਾਨੂੰ ਹੋਵੇਗਾ। ਯਾਦ ਰੱਖਣਾ ਮੇਰੀ ਗੱਲ ਤੇ ਭਾਬੀ, ਅੱਜ ਤੋਂ ਬਾਅਦ ਮੇਰੀ ਮਾਂ ਦਾ ਫੋਨ ਕਦੇ ਨਹੀਂ ਵੱਜੇਗਾ ਵੀਰ ਜੀ। ਅੱਜ ਤੋਂ ਬਾਅਦ ਮੈਂ ਫੋਨ ਕਦੇ ਨਹੀਂ ਕਰਾਂਗੀ। ਅੱਜ ਮਾਂ ਦੇ ਨਾਲ ਤੇਰੀ ਭੈਣ ਵੀ ਮਰ ਗਈ। ਅੱਜ ਤੋਂ ਬਾਅਦ ਤੇਰੇ ਕੋਲ ਆਪਣਾ ਕਹਿਣ ਲਈ ਇੱਕ ਵੀ ਰਿਸ਼ਤਾ ਨਹੀਂ, ਸਾਰੇ ਰਿਸ਼ਤੇ ਮਾਂ ਦੇ ਨਾਲ ਹੀ ਖਤਮ ਹੋ ਗਏ। ਕਹਿ ਕੇ ਰਾਜੀ ਵੀ ਵਾਪਸ ਆਪਣੀ ਸਹੁਰੇ ਚਲੀ ਗਈ ਤੇ ਉਸ ਤੋਂ ਬਾਅਦ ਕਦੀ ਵੀ ਆਪਣੇ ਪੇਕੇ ਨਹੀਂ ਗਈ ਤੇ ਨਾ ਹੀ ਕਦੇ ਕੋਈ ਫੋਨ ਕੀਤਾ। ਪਰ ਅੱਜ ਇੰਨੇ ਸਾਲਾਂ ਬਾਅਦ ਜਦੋਂ ਆਪਣੇ ਭਰਾ ਭਰਜਾਈ ਨੂੰ ਆਪਣੇ ਘਰੇ ਆਇਆ ਵੇਖਿਆ ਤਾਂ ਸਾਲਾਂ ਪੁਰਾਣੀਆਂ ਗੱਲਾਂ ਅੱਖਾਂ ਅੱਗੇ ਘੁੰਮਣ ਲੱਗ ਗਈਆਂ। ਰਾਜੀ ਦੀ ਕੁੜੀ ਨੇ ਹੀ ਚਾਹ ਪਾਣੀ ਪਿਆਇਆ, ਪਰ ਰਾਜੀ ਕੁਝ ਨਾ ਬੋਲੀ। ਰਾਜੀ ਦੀਆਂ ਅੱਖਾਂ ਤਾਂ ਦੋਨਾਂ ਨੂੰ ਵੇਖ ਕੇ ਜਿਵੇਂ ਪੱਥਰ ਬਣ ਗਈਆਂ ਸੀ। ਤਾਂ ਰਾਜੀ ਦੀ ਨੂੰਹ ਨੇ ਆ ਕੇ ਮਾਮਾ ਮਾਮੀ ਦੇ ਪੈਰੀਂ ਹੱਥ ਲਾਇਆ। ਭੈਣ ਦਾ ਹੱਸਦਾ ਵਸਦਾ ਪਰਿਵਾਰ ਵੇਖ ਕੇ ਰਾਜੀ ਦੇ ਭਰਾ ਭਰਜਾਈ ਇੱਕ ਦੂਜੇ ਵੱਲ ਵੇਖਦੇ ਰਹਿ ਗਏ। ਰਾਜੀ ਦੀ ਭਰਜਾਈ ਨੇ ਰਾਜੀ ਨੂੰ ਕਿਹਾ ਕਿ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਣ ਆਏ ਹਾਂ। ਜਦੋਂ ਸਾਡੇ ਨਾਲ ਇਹ ਸਭ ਹੋਇਆ, ਸਾਨੂੰ ਫਿਰ ਪਤਾ ਲੱਗਿਆ ਕਿ ਅਸੀਂ ਕਿੰਨੀ ਵੱਡੀ ਗਲਤੀ ਕੀਤੀ ਸੀ। ਅੱਜ ਸਾਡੇ ਦੋਨੋਂ ਬੱਚੇ ਸਾਡੇ ਨਾਲ ਗੱਲ ਨਹੀਂ ਕਰਦੇ। ਦੋਨਾਂ ਨੂੰ ਬਸ ਸਾਡੇ ਘਰ ਜ਼ਮੀਨ ਜਾਇਦਾਦ ਦਾ ਹੀ ਲਾਲਚ ਆ, ਪਰ ਉਹਨਾਂ ਨੂੰ ਸਾਡੇ ਨਾਲ ਕੋਈ ਮਤਲਬ ਨਹੀਂ। ਅਸੀਂ ਜਿਉਂਦੇ ਹਾਂ ਜਾਂ ਮਰ ਗਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਚਾਹੁੰਦੇ ਹਨ ਕਿ ਅਸੀਂ ਸਾਡਾ ਘਰ ਬਾਰ ਉਹਨਾਂ ਦੇ ਨਾਮ ਕਰਕੇ ਕਿਸੇ ਗੁਰਦੁਆਰੇ ਚਲੇ ਜਾਈਏ। ਨੂੰਹ ਤਾਂ ਨੂੰਹ, ਧੀ ਵੀ ਬੇਗਾਨਿਆਂ ਵਰਗਾ ਵਿਵਹਾਰ ਕਰਦੀ ਆ। ਕੋਈ ਸਾਡੇ ਨਾਲ ਮਤਲਬ ਨਹੀਂ ਰੱਖਦਾ। ਜਿਨ੍ਹਾਂ ਬੱਚਿਆਂ ਨੂੰ ਅਸੀਂ ਇੰਨੇ ਲਾਡ ਪਿਆਰ ਨਾਲ ਪਾਲਿਆ, ਉਹਨਾਂ ਲਈ ਸਾਡੇ ਪਿਆਰ ਦਾ ਕੋਈ ਮੁੱਲ ਹੀ ਨਹੀਂ। ਰੋਂਦੀ ਰੋਂਦੀ ਕਮਲ ਆਪਣਾ ਦੁੱਖ ਬਿਆਨ ਕਰ ਰਹੀ ਸੀ ਤਾਂ ਗੁਰਦੀਪ ਨੇ ਕਿਹਾ, ਰਾਜੀ, ਜੇ ਤੂੰ ਸਾਨੂੰ ਮਾਫ ਕਰ ਦੇਵੇਂਗੀ ਤਾਂ ਸਾਨੂੰ ਇੰਜ ਲੱਗੂਗਾ ਜਿਵੇਂ ਮਾਂ ਨੇ ਮਾਫ ਕਰ ਦਿੱਤਾ। ਹੁਣ ਮਾਂ ਤਾਂ ਹੈ ਨਹੀਂ, ਇਸ ਲਈ ਹੁਣ ਤੇਰੇ ਤੋਂ ਹੀ ਹੱਥ ਜੋੜ ਕੇ ਤੇਰੇ ਪੈਰਾਂ ਨੂੰ ਹੱਥ ਲਾ ਕੇ ਮਾਫੀ ਮੰਗਦੇ ਹਾਂ, ਸਾਨੂੰ ਮਾਫ ਕਰ ਦੇ। ਰਾਜੀ ਕਹਿੰਦੀ, ਮਾਫ ਤਾਂ ਮੈਨੂੰ ਤੁਸੀਂ ਕਰ ਦਿਓ ਵੀਰ ਜੀ, ਜਿਸ ਦੇ ਨਾਲ ਤੁਸੀਂ ਇਹ ਗੁਨਾਹ ਕੀਤਾ ਮਾਫ ਕਰਨ ਦਾ ਹੱਕ ਵੀ ਸਿਰਫ ਉਸ ਨੂੰ ਹੀ ਹੈ, ਪਰ ਮੈਨੂੰ ਮਾਫ ਕਰੋ, ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੀ। ਰਾਜੀ ਸੋਚਣ ਲੱਗੀ ਕਿ ਲੋਕ ਸਹੀ ਕਹਿੰਦੇ ਨੇ ਕਿ ਆਪਣੇ ਕਰਮਾਂ ਦੀ ਸਜ਼ਾ ਦੇਰ ਨਾਲ ਹੀ ਸਹੀ ਪਰ ਮਿਲਦੀ ਜ਼ਰੂਰ ਆ।
ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।